ਚਲੋ ਤੇ ਕਿਆ ਤੁਸੀਂ ਬਲੈਂਕਟ ਫਾਇਰ ਬਲੈਂਕਟ ਨੂੰ ਯੂਜ਼ ਇਸ ਤਰ੍ਹਾਂ ਕੋਈ ਚਾਦਾ ਸ਼ੀਟ ਸਾਲਵੇ ਸ਼ੀਟ ਨੂੰ ਕੋਈ ਪੱਕ ਲੱਗਦੀ ਹੈ ਉਹਦੇ ਉੱਪਰ ਪਾ ਦੇਣੇ ਜਿਹੜਾ ਜੀਵ ਤੇ ਘਾਤ ਦੇ ਉੱਤੇ ਪਾਣੀ ਨਾ ਠੀਕ ਸਰ ਇੱਕ ਵਾਰੀ ਫਲੈਗ ਆਫ ਕਰਕੇ ਫਿਰ ਤੁਸੀਂ 2 ਮਿੰਟ ਮੀਡੀਆ ਨੂੰ ਕਹਿ ਦੇਣਾ ਸਰ ਸਰ ਆਪਣਾ ਮੋਟਾ ਮਕਸਦ ਹੈ ਅੱਜ ਆਪਾਂ 47 ਕਰੋੜ ਦਾ ਸਬੰਧ ਦੇ ਰਹੇ ਹਾਂ 8 ਗੱਡੀਆਂ ਜਾ ਰਹੀਆਂ ਸਰ ਜਿਹੜਾ ਤੁਸੀਂ ਫਲੈਗ ਆਫ ਕਰੋਗੇ ਔਰ ਟੋਟਲ ਸਰ 130 ਕਰੋੜ ਆਸੀਂ ਖਰਚਾਂਗੇ ਬਾਕੀ ਗੱਡੀ ਗੱਡੀ ਪਹਿਲੀ ਆਪ ਨਿਕਲ ਦੇ ਗੱਡੀ ਦੇ ਚੱਲੇ ਚੱਲੋ ਮੈਨੂੰ ਪਤਾ ਠੀਕ ਹੈ ਸਰ ਆਰਡਰ ਇਹ ਜਿਹੇ ਪਾ ਦੇ ਰਿਹਾ ਸੀ ਸਾਡੀ ਉਸ ਦੀ ਹਾਂ ਫਸਿਲ ਕਾ ਫਿਰੋਜ਼ਪੁਰ ਪਟਿਆਲਾ ਤੁਹਾਨੂੰ ਦੱਸ ਲੈਂਦਾ ਲੱਗਿਆ ਅੱਜ ਬਹੁਤ ਸਾਰੇ ਫਾਇਰ ਨਾਲ ਰਿਲੇਟਡ ਲੇਟੈਸਟ ਜਿਹੜੇ ਇਕੁਪਮੈਂਟ ਹੈ ਉਹ ਵੱਖ-ਵੱਖ ਜ਼ਿਲ੍ਹਿਆਂ ਨੂੰ ਸਮਰਪਿਤ ਕੀਤਾ ਜਾ ਰਿਹਾ ਜਿਦੇ ਵਿੱਚ ਛੋਟੀਆਂ ਅੱਗ ਬਜਾਉਣ ਵਾਲੀਆਂ ਗੱਡੀਆਂ ਵੱਡੀਆਂ ਅੱਗ ਬਜਾਉਣ ਵਾਲੀਆਂ ਗੱਡੀਆਂ ਕੋਈ ਬਿਲਡਿੰਗ ਕਲਾਪਸ ਹੋ ਜੇ ਉਹ ਉਸ ਨੂੰ ਪੱਥਰ ਨੂੰ ਜਾਂ ਮਲਵੇ ਨੂੰ ਕੱਟਣ ਵਾਸਤੇ ਵੱਡੇ ਕਟਰ ਵੀ ਨੇ ਇੱਕ ਇਸ ਤਰ੍ਹਾਂ ਦਾ ਯੰਤਰ ਹੈ ਜਿਹੜਾ ਉੱਥੇ ਲਾ ਦੋ ਤਾਂ ਥੱਲੇ ਜੇ ਕੋਈ ਥੋੜੀ ਜੀ ਵੀ ਹਰਕਤ ਹੁੰਦੀ ਹੈ ਕੋਈ ਇਦਾਂ ਦਾ ਟੱਚ ਵੀ ਕਰਦਾ ਹੈ ਜਾਂ ਉਹਦੇ ਸਾਹਾਂ ਦੀ ਗਰਮੀ ਉਹਨੂੰ ਕੈਚ ਕਰਕੇ ਉਹ ਦੱਸ ਦਿੰਦਾ ਕਿ ਕਿੰਨਾ ਕੁ ਡੂੰਘਾ ਬੰਦਾ ਕੋਈ ਕੋਈ ਜੀਵਤ ਹੈਗਾ ਤੇitho ਆਪਾਂ ਉਹਦੀ ਸਹਾਇਤਾ ਨਾਲ ਕੱਢ ਵੀ ਸਕਦੇ ਹਾਂ ਇੱਕ ਗੈਸ ਡਿਟੈਕਟਰ ਹੈ 6 6 ਲੈਣੇ 6 ਗੈਸ ਡਿਟੈਕਟਰ ਨੇ ਵੀ ਉਹ ਦੱਸ ਦਿੰਦੇ ਨੇ ਇਸ ਵਕਤ ਕਿਹੜੀ ਗੈਸ ਜਿਹੜੀ ਆ ਉਹ ਹਵਾ ਦੇ ਵਿੱਚ ਐ ਇੱਕ ਪੋਰਟੇਬਲ ਐਗਜ਼ੌਸਟ ਫੈਨ ਆ ਜੋ ਬੇਸਮੈਂਟ ਵਗੈਰਾ 'ਚ ਧੂਆਂ ਆ ਜਾਂਦਾ ਉਹ ਚਲਾ ਕੇ ਤੁਸੀਂ ਧੂਆਂ ਵੀ ਕੱਢ ਸਕਦੇ ਇੱਕ ਬੜਾ ਵਧੀਆ ਇੱਕ ਅੱਗ ਦੇ ਵਿੱਚ ਜਾਣ ਵਾਸਤੇ ਇੱਕ ਸੂਟ ਨੇ ਤੁਸੀਂ ਦੇਖੇ ਹੋਣਗੇ ਉਹ ਸਾਰੇ ਤੁਸੀਂ ਆਪਣੇ ਕੈਮਰੇ 'ਚ ਜੇ ਨਹੀਂ ਹੈ ਕਿ ਤਾਂ ਇਸ ਤੋਂ ਬਾਅਦ ਤੁਸੀਂ ਉਹ ਪਲੀਜ਼ ਉਹ ਗਾਈਡ ਵੀ ਕਰਦੇ ਆ ਸਾਰੇ ਦੱਸਦੇ ਆ ਸੋ ਅਸੀਂ 47 ਕਰੋੜ ਰੁਪਏ ਦਾ ਸਮਾਨ ਇਹ ਅਗਨੇਲੇਟਡ ਜੋ ਅੱਜ ਦੇ ਇਸ ਵਕਤ ਟਾਈਮ 'ਚ ਬਹੁਤ ਕੰਮ ਆ ਸਕਦਾ ਤੇ ਇਹਨੂੰ ਪਠਾਨਕੋਟ ਨੰਗਲ ਫਿਰੋਜ਼ਪੁਰ ਫਾਜ਼ਿਲਕਾ ਗੁਰਦਾਸਪੁਰ ਬਟਾਲਾ ਇਹ ਹੈ ਜੀ ਬਾਰਡਰ ਜਨਸੀ ਬਾਰਡਰ ਡਿਸਟ੍ਰਿਕਟ ਨੂੰ ਹੀ ਦੇ ਰਹੇ ਆ ਸੋ ਜੋ ਅੱਜ ਦੇ ਮਾਹੌਲ ਬਣਿਆ ਹੋਇਆ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਕਾਰ ਡਿੱਗਿਆ ਉੱਥੇ ਫਿਰੋਜ਼ਪੁਰ ਚ ਗੱਡੀ ਨੂੰ ਅੱਗ ਲੱਗ ਗਈ ਤਾਂ ਇਹ ਜੰਤਰ ਜਿਹੜੇ ਨੇ ਇਹ ਅੱਜ ਹੀ ਜਾਰੀ ਹੋ ਜਾਣਗੇ ਸਾਰੇ ਪਾਸੇ ਤੇ ਜੋ ਵੀ ਮਤਲਬ ਆਰਮੀ ਵੱਲੋਂ ਸਾਨੂੰ ਰਿਕੁਆਇਰਮੈਂਟਸ ਨੇ ਉਹ ਸਹੀ ਪੂਰੀਆਂ ਕਰ ਰਹੇ ਹਨ ਉਹਨੇ ਆਉਂਦੇ ਹੋਏ ਮੇਰੀ ਆਰਮੀ ਨਾਲ ਕਲੋਈ ਉਹਨਾਂ ਨੇ ਇੱਕ ਬੇਨਤੀ ਕੀਤੀ ਹੈ ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਨਾ ਕਿ ਕਈ ਵਾਰੀ ਕੋਈ ਜਿਵੇਂ ਕਿਸੇ ਡਰੋਨ ਦਾ 파ਟ ਕਿਸੇ ਡਿੱਗ ਪਿਆ ਜਾਂ ਕਿਸੇ ਮਿਜ਼ਾਈਲ ਦਾ 파ਟ ਡਿੱਗ ਪਿਆ ਖੇਤਾਂ 'ਚ ਜਿਵੇਂ ਬਠਿੰਡੇ ਖਬਰ ਆਈ ਸੀ ਪਠਾਨਕੋਟ ਤੋਂ ਖਬਰ ਆਈ ਸੀ ਗੁਰਦਾਸਪੁਰ ਦੇ ਪਿੰਡਾਂ ਦੀ ਖਬਰ ਆਈ ਹੈ ਅੰਮ੍ਰਿਤਸਰ ਦੇ ਪਿੰਡਾਂ ਦੀ ਖਬਰ ਆਈ ਹੈ ਤਾਂ ਆਮ ਤੌਰ ਤੇ ਲੋਕ ਉਹਨੂੰ ਦੇਖਣ ਲਈ ਦਿਨ ਚੜ੍ਹਦੇ ਨੂੰ ਉੱਥੇ ਚਲੇ ਜਾਂਦੇ ਨੇ ਇਹ ਹੱਥ ਜੋੜ ਕੇ ਬੇਨਤੀ ਹੈ ਔਰ ਮਿਲਟਰੀ ਵੱਲੋਂ ਹੈ ਐਡਵਾਈਜ਼ਰੀ ਹੈ ਕੀ ਕਿਰਪਾ ਕਰਕੇ ਜੇ ਤੁਹਾਡੇ ਕੋਈ ਤਮਾਕਾ ਹੋਇਆ ਜਾਂ ਕੁਝ ਹੈ ਤੁਸੀਂ ਉਹਦੀ ਇਨਫੋਰਮੇਸ਼ਨ ਇਮੀਡੀਏਟਲੀ ਪੁਲਿਸ ਨੂੰ ਜਾਂ ਆਰਮੀ ਨੂੰ ਦਿਓ ਉੱਥੇ ਆਪ ਜਾਂ ਜਾ ਕੇ ਰਚਨਾ ਕਰੋ ਕਿਉਂਕਿ ਉਹ ਕੁਝ ਪਾਰਟ ਉਹਦੇ ਜਿੰਦਾ ਵੀ ਹੁੰਦੇ ਨੇ ਹਜੇ ਉਹ ਜਿਹੜਾ ਬਰੂਦ ਉਹਦੇ ਵਿੱਚ ਭੱਤੋਖ ਰਿਆ ਹੁੰਦਾ ਫਕੜਿਆ ਹੁੰਦਾ ਜੇ ਕੋਈ ਤਮਾਕਾ ਹੋ ਗਿਆ ਬੰਦੇ ਉੱਥੇ ਇਕੱਠੇ ਹੋਏ ਬਹੁਤ ਨੁਕਸਾਨ ਹੋ ਸਕਦਾ ਸੋ ਬੇਨਤੀ ਇਹ ਹੀ ਕਰਦੇ ਆ ਕਿ ਬਿਲਕੁਲ ਘਬਰਾਉਣਾ ਨਹੀਂ ਵਾਹਾਂ ਚ ਨਹੀਂ ਆਉਣਾ ਮਿਲਟਰੀ ਵੱਲੋਂ ਸਾਨੂੰ ਹਰ 2-2 ਘੰਟੇ ਬਾਅਦ ਅਪਡੇਟ ਵੀ ਕੀਤਾ ਜਾਂਦਾ ਕੁਝ ਚਾਹੀਦਾ ਹੁੰਦਾ ਮਿਲਟਰੀ ਨੂੰ ਕੋਈ ਸਕੂਲ ਚਾਹੀਦਾ ਜਾਂ ਕੋਈ ਕਾਲਜ ਚਾਹੀਦਾ ਹੈ ਠਹਿਰਨ ਵਾਸਤੇ ਜਾਂ ਕੁਝ ਐਂਬੂਲੈਂਸਾਂ ਚਾਹੀਦੀਆਂ ਨੇ ਕੋਈ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੰਦੇ ਹਾਂ ਸੋ ਜੇ ਕਿਤੇ ਕੋਈ ਤੁਹਾਨੂੰ ਇਹੋ ਜੀ ਚੀਜ਼ ਜਿਹੜੀ ਬੰਬ ਵਰਗੀ ਹੈ ਜਾਂ ਡਰੋਨ ਦਾ ਕੋਈ ਪਾਰਟ ਲੱਗਦਾ ਹੈ ਜਾਂ ਮਿਸਾਈਲ ਦਾ ਪਾਰਟ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੋ ਫੌਜ ਉੱਥੇ ਆ ਕੇ ਜਿਹੜਾ ਉਹਨੂੰ ਡਿਫਿਊਜ਼ ਕਰੂਗੀ ਉਸ ਤੋਂ ਪਹਿਲਾਂ ਜਾ ਕੇ ਉੱਥੇ ਰਸ਼ ਕਰਕੇ ਦੇਖਣ ਦਾ ਜਿਹੜਾ ਉਹ ਸਿਲਸਲਾ ਬੰਦ ਹੋਣਾ ਚਾਹੀਦਾ ਸੋ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜੇ ਰੱਬ ਨਾ ਕਰੇ ਤੁਹਾਡੇ ਇਲਾਕੇ ਚ ਇਸ ਤਰ੍ਹਾਂ ਦਾ ਕੁਝ ਪਾਇਆ ਜਾਂਦਾ ਤਾਂ ਪੁਲਿਸ ਨੂੰ ਤੇ ਆਰਮੀ ਨੂੰ ਇਨਫੋਰਮੇਸ਼ਨ ਦਿਓ ਉਹਦੇ ਉਤੋਂ ਤੋਂ ਦੂਰ ਰਹੋ ਕਿਉਂਕਿ ਉਹ ਹੋ ਸਕਦਾ ਉਹਦੇ ਚ ਹਜੇ ਉਹ ਜ਼ਿੰਦਾ ਹੋਵੇ ਹਜੇ ਉਹਦੇ ਚ ਬਰੂਦ ਜਿਹੜਾ ਉਹ ਫਟਿਆ ਨਾ ਹੋਵੇ ਜਾਂ ਡਿਫਿਊਜ਼ ਨਾ ਹੋਇਆ ਹੋਵੇ ਦੇਖੋ ਜਿਸ ਤਰ੍ਹਾਂ ਉਹ ਕਰ ਰਹੇ ਨੇ ਫਾਇਰਿੰਗ ਵੀ ਕਰ ਰਹੇ ਆ ਹੁਣ ਤਾਂ ਹੁਣ ਤਾਂ ਮਿਜ਼ਾਈਲਾਂ ਲੰਬੀ ਦੂਰੀ ਦੀਆਂ ਵੀ ਛੱਡਣ ਲੱਗੇ ਸਿਰਸੇ ਜਿਹੜੀ ਡਿੱਗੀ ਹੈ ਤੇ ਮਤਲਬ ਇੱਕ ਪਾਸੇ ਤਾਂ ਉਹ ਹਰ ਰੋਜ਼ ਰਾਤ ਨੂੰ ਡਰੋਨਾਂ ਦੀ ਗਿਣਤੀ ਮਿਜ਼ਾਈਲਾਂ ਦੀ ਗਿਣਤੀ ਵਧਾ ਰਹੇ ਨੇ ਹੁਣ ਤਾਂ ਦਿਨੇ ਵੀ ਹੋ ਗਿਆ 11:30 ਵਜੇ ਪਠਾਨਕੋਟ ਦੀ ਖਬਰ ਹੈ 에어ਪੋਰਟ ਸਟੇਸ਼ਨ ਦੀ ਤਾਂ ਇੱਕ ਪਾਸੇ ਤਾਂ ਗੋਲੇ ਚਲਾ ਰਹੇ ਆ ਜਾਂ ਡਰੋਨ ਦੂਜੇ ਪਾਸੇ ਕਹਿੰਦੇ ਅਸੀਂ ਤਣਾ ਖਤਮ ਕਰਨ ਨੂੰ ਤਿਆਰ ਆਂ ਕਿ ਪਾਕਿਸਤਾਨ ਦਾ ਦੋਰਾ ਚਿਹਰਾ ਜਿਹੜਾ ਹੈ ਇਹ ਨਹੀਂ ਚੱਲੂਗਾ ਔਰ ਅੱਜ 4:00 ਵਜੇ ਸਰਬ ਧਰਮ ਮੀਟਿੰਗ ਰਾਜਪਬਵਨ ਦੇ ਗਵਰਨਰ ਸਾਹਿਬ ਅਸੀਂ ਉਹਨੂੰ ਜਿਹੜਾ ਬੁਲਾਇਆ ਔਰ 5 ਵਜੇ 올 ਪਾਰਟੀ ਮੀਟਿੰਗ ਤਾਂ ਕਿ ਅਸੀਂ ਫੌਜ ਨੂੰ ਇਹ ਮੈਸੇਜ ਦੇ ਦਈਏ ਕਿ ਸਾਰੇ ਧਰਮਾਂ ਦੇ ਲੋਕ ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਪਣੇ ਆਪਣੇ ਨਿੱਜੀ ਮਫਾਦਾਂ ਤੋਂ ਧਰਮਾਂ ਤੋਂ ਉੱਪਰ ਉੱਠ ਕੇ ਔਰ ਰਾਜਨੀਤਿਕ ਪਾਰਟੀਆਂ ਆਪਣੀ ਰਾਜਨੀਤੀ ਤੋਂ ਆਪਣੇ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਵਕਤ ਫੌਜ ਦੇ ਨਾਲ ਖੜੇ ਹੋਣ ਬਿਲਕੁਲ ਹੌਸਲਾ ਵਧਾਉਣ ਵਾਸਤੇ ਉਹਨਾਂ ਦਾ ਸੋ 4 ਵਜੇ ਸਰਬ ਧਰਮ ਮੀਟਿੰਗ ਰਾਜਪਪ ਬੰਚੇ 5 ਵਜੇ ਸਰ ਪਾਰਟੀ ਮੀਟਿੰਗ ਜੀ ਬੜੀ ਲੱਗਦਾ ਹੈ ਕਿ ਦਾਣੇ ਦਾ ਨੁਕਸਾਨ ਹੈ ਉਹ ਦੋਸਤ ਜਿਆਦਾ ਹੋ ਰਿਹਾ ਹੈ ਇੱਕ ਜੰਮੂ کشمیر ਜਿਆਦਾ ਹੋ ਰਿਹਾ ਹੈ ਔਰ ਦੂਜਾ ਨੁਕਸਾਨ ਪੰਜਾਬ ਨੂੰ ਹੋ ਰਿਹਾ ਹੈ ਉਸ ਤੋਂ ਕਿਸ ਤਰੀਕੇ ਨਾਲ ਉਪਰੰਦ ਲਈ ਜਾਂ ਫਿਰ ਜਾਂ ਕਿਹਾ ਨਹੀਂ ਕਿ ਉਹਨਾਂ ਕੋ ਕਿਸ ਤਰੀਕੇ ਨਾਲ ਬਾਹਰ ਆ ਕੇ ਕੁਝ ਪਲਾਨਸ ਕੀਤੇ ਗਏ ਨੇ ਅੰਦਰ ਤੱਕ ਕਿ ਹਰ ਰੋਜ਼ ਲੜਾਈ ਖਤਮ ਨਹੀਂ ਹੋਈ ਦੇਖੋ ਪੰਜਾਬ ਜੰਮਿਆਂ ਨੂੰ ਨਿਤ ਮਹਿਮਾ ਕਿਉਂਕਿ ਸਾਡਾ ਬਾਰਡਰ ਲੱਗਦਾ ਉਹਨਾਂ ਨਾਲ ਔਰ ਬਿਲਕੁਲ ਫਲੈਟ ਗਰਾਉਂਡ ਬਾਰਡਰ ਹੈ ਜੀ Rajasthan ਚ ਜਿਹੜੇ ਨੇ ਉਹ ਰੇਤ ਦੇ ਟਿੱਬੇ ਨੇ ਇੱਧਰ ਪਹਾੜ ਨੇ ਇਹੀ ਇੱਕ ਬਾਰਡਰ ਹੈ ਜਿਹਦੇ ਵਿੱਚ ਆਈ ਕੰਟੈਕਟ ਹੋ ਜਾਂਦਾ ਹੈ ਕਿ ਉਹ ਸਾਹਮਣੇ ਪਾਕਿਸਤਾਨ ਦੇ ਪਿੰਡ ਦਿਖਦੇ ਨੇ ਬਿਲਕੁਲ ਅੱਖਾਂ ਨਾਲ ਨੰਗੀ ਅੱਖਾਂ ਨਾਲ ਦੇਖਦੇ ਨੇ ਦੂਰਬੀਨ ਨਾਲ ਜਾਉ ਵੀ ਜਾਣ ਦੀ ਲੋੜ ਨਹੀਂ ਸੋ ਇਸ ਕਰਕੇ ਸਾਨੂੰ ਮੀਸ ਸੀ ਅਸੀਂ ਪਹਿਲੀ ਤਿਆਰ ਸੀ ਕਿ ਉਹ ਕਰਨਗੇ ਤਾਂ ਇਧਰਲੇ ਪਾਸੇ ਆਉਣਗੇ ਤਾ ਪੰਜਾਬ ਨੇ ਪਹਿਲਾਂ ਵੀ ਫਰੰਟ ਤੇ ਲੜਾਈ ਲੜਈ ਹੈ ਪੰਜਾਬ ਹੁਣ ਵੀ ਫਰੰਟ ਤੇ ਲੀਡ ਕਰੂਗਾ ਔਰ ਅੱਜ ਜਿਹੜੇ ਜ਼ਖਮੀ ਹੋਏ ਨੇ ਫਿਰੋਜ਼ਪੁਰ ਵਾਲੇ ਇਨਸੀਡੈਂਟ ਚੋਂ ਡੀ ਐਮ ਸੀ ਅਸੀਂ ਉਹਨਾਂ ਨੂੰ ਐਡਮਿਟ ਕਰਵਾਇਆ ਤੇ ਚੀਮਾ ਸਾਹਿਬ ਉੱਥੇ ਗਏ ਹੋਏ ਨੇ ਕੱਲ ਨੂੰ ਮੈਂ ਮਤਲਬ ਗੁੰਦਾਸਨੀ ਸਾਧਾ ਮਤਲਬ ਕਿਉਂਕਿ ਥੋੜਾ ਲੋਕੇਸ਼ਨ ਰੱਖਣਾ ਪੈਂਦਾ ਟਾਪ ਸੀਕ੍ਰੇਟ ਕੱਲ ਨੂੰ ਮੈਂ ਉਹਨਾਂ ਏਰੀਆ ਦਾ ਵੀ ਦੌਰਾ ਕਰੂੰਗਾ ਜਿੱਥੇ ਇੱਥੇ ਮਿਜ਼ੈਲਾਂ ਡਿੱਗੀਆਂ ਜਿਕੇ ਇਤਾਂ ਚ ਮੈਂ ਲੋਕਾਂ ਨੂੰ ਮਿਲ ਕੇ ਆਉਂਗਾ ਪੈਨਿਕ ਨਾ ਹੋ ਕੋਈ ਸਟੋਰੇਜ ਕਰਨ ਦੀ ਲੋੜ ਨਹੀਂ ਕੋਈ ਗੈਸ ਗੈਸ ਸਿਲੰਡਰ ਭਰਾ ਲੋ ਗੱਡੀਆਂ ਦੇ ਟੈਂਕੀਆਂ ਭਰਾ ਲੋ ਵਾਲੀ ਇੱਕ ਐਦਾਂ ਦੀ ਸਿਚੁਏਸ਼ਨ ਹੈ ਨਹੀਂ ਸਭ ਕੁਝ ਸਾਡੇ ਕੋਲੇ ਪ੍ਰੋਪਰ ਹੈਗਾ ਤੇਲ ਵੀ ਹੈਗਾ ਗੈਸ ਵੀ ਹੈਗੀ ਆ ਜ਼ਰੂਰੀ ਵਸਤਾਂ ਸਭ ਕੁਝ ਆ ਕੋਈ ਐ ਨਹੀਂ ਕਰਨ ਦੀ ਲੋੜ ਕੇ ਖਰੀਦ ਕੇ ਰੱਖ ਲੋ ਜਾਂ ਕੋਈ ਬਲੈਕ ਮਾਰਕੀਟਿੰਗ ਸ਼ੁਰੂ ਹੋ ਜੇ ਜਾ ਕੋਈ ਸਟੋਰੇਜ ਸ਼ੁਰੂ ਹੋ ਜੇ ਇਹਦੇ ਵਾਸਤੇ ਅਸੀਂ ਡਿਪਟੀ ਕਮਿਸ਼ਨਰ ਨੂੰ ਡਿਊਟੀ ਲਾਤੀ ਸਾਡੇ ਮੰਤਰੀਆਂ ਦੀ ਵੀ ਡਿਊਟੀ ਲਗਾਤੀ ਦੋ ਦੋ ਮੰਤਰੀ ਹਰ ਜ਼ਿਲ੍ਹੇ ਚ ਪਾਉਂਡਰ ਦੇ ਚ ਇਹੀ ਮਾਨੀਟਰ ਕਰਨਗੇ ਕਿ ਕੋਈ ਕੋਈ ਇੱਥੇ ਬਲੈਕ ਮਾਰਕੀਟਿੰਗ ਜਾਂ ਕੋਈ ਕੋਈ ਰੋਕ ਕੇ ਆਪਣਾ ਸਮਾਨ ਉਹਨੂੰ ਮਹਿੰਗਾ ਮਹਿੰਗਾ ਵੇਚਣ ਦੀ ਕੋਸ਼ਿਸ਼ ਨਾ ਕਰੇ ਜਿੰਦਾਂ ਉਹਨਾਂ ਨੇ ਇਸ ਤੇ ਕਮੰਡਰ ਪਾਰਟੀਕਲ ਦੀ ਡਿਫਰੈਂਸ ਯਾਨੀ ਰੂਮਰ ਜਿਹੜੀ ਹੈਗੀ ਹੈ ਉਹ ਫੈਲਾ ਰਹੇ ਨੇ ਸੋਸ਼ਲ ਮੀਡੀਆ ਤੇ ਕਈ ਇਸ ਤਰ੍ਹਾਂ ਦੇ ਸਿਰਾਰਤੀ ਜਿਹੇ ਨਹੀਂ ਦੂਜੇ ਮੀਡੀਆ ਵੀ ਵਿੱਚ ਹੀ ਹੈ ਮੇਨਸਟ੍ਰੀਮ ਮੀਡੀਆ ਵੀ ਵਿੱਚ ਹੀ ਹੈ ਜੇ ਉਹਨੇ ਬੰਬ ਹੋਣੇ ਨੇ ਆਪਣੇ ਕੋਲੇ ਨ ਉਹ ਜਹਾਜ਼ ਨਹੀਂ ਹੋਣੇ ਜਿੰਨੇ ਚਲਾ ਬੈਠੇ ਹੋ ਤੁਸੀਂ ਕੰਪਿਊਟਰ ਨਾਲ ਕਿਰਪਾ ਕਰਕੇ ਮੈਂ মিডিਆ ਨੂੰ ਬੇਨਤੀ ਕਰਦਾ ਹਰ ਗੱਲ ਟੀਆਰਪੀ ਖੁੱਸ ਗਈ ਹੈ ਭਾਰਤ ਕਿਸਨਾ ਪਾਕਿਸਤਾਨ ਮੇਂ 라ਵਲਪਿੰਡੀ ਮੇਂ ਲਹਿਰਾਏਗਾ ਝੰਡਾ ਮਤਲਬ ਥੋੜਿਆਂ ਇਸ ਗੱਲ ਤੋਂ ਗਰੇਜ਼ ਕਰੋ ਕਿ ਇਸ ਮੌਕਾ ਸਾਥ ਦਿਓ ਘਬਰਾਉਣ ਦੀ ਲੋੜ ਨਹੀਂ ਉਹ ਤੁਹਾਡੀਆਂ ਖਬਰਾਂ ਸੁਣ ਕੇ ਤਰ ਪੈਂਦੇ ਉਧਰ ਨੂੰ ਵੀ ਜੇ ਤੇਲ ਭਰਾ ਲੀਏ ਤਾਂ ਕੰਮ ਖਰਾਬ ਹੋ ਗਿਆ ਸੋ ਸੋਸ਼ਲ ਮੀਡੀਆ ਕੱਲਾ ਨਹੀਂ ਸੋਸ਼ਲ ਮੀਡੀਆ ਤੋਂ ਤੁਸੀਂ ਤਾਂ ਯਕੀਨ ਜਿਹੜਾ ਮੇਨਸਟ੍ਰੀਮ ਮੀਡੀਆ ਦਾ ਯਕੀਨ ਵਾਲਾ মিডিਆ ਹੈ ਕੋਰ ਤੁਹਾਡੀ ਇਨਫੋਰਮੇਸ਼ਨ ਲੈਣ ਵਾਸਤੇ ਲੋਕ ਟੀਵੀ ਆਨ ਕਰਦੇ ਨੇ ਉਧਰੋਂ ਇਨਫੋਰਮੇਸ਼ਨ ਦੀ بجائے ਬਲਦਾ ਵੀ ਜੰਗ ਲੱਗੀ ਪਈ ਆ ਹੋ ਗਿਆ ਹੋ ਗਿਆ ਉਹ ਬਾੰਦੀ ਕਰ ਦਿੰਦੇ ਨੇ ਵੀਰ ਰਹਿਣ ਦਿਓ ਸੋ ਸਰਕਾਰ ਨੂੰ ਆ ਕੇ ਕਲੀਅਰ ਕਰਨਾ ਪੈਂਦਾ ਕਿ ਆ ਜਿਹੜੀ ਮੀਡੀਆ ਚ ਗੱਲ ਚੱਲੀ ਹੈ ਝੂਠ ਹੈ ਆ ਸੱਚ ਹੈ ਸੂਤਰਨਾਕ ਜਿਹੜੇ ਟਾਰਗੇਟ ਬਣੇ ਬੰਦੀ ਬਣਤੀ ਹੈ ਜਗਾਦਾਰ ਹਟਾਈ ਹੋ ਰਹੇ ਹੈ ਇਮਰਜੈਂਸੀ ਕਿ ਗਰਮ ਕਹੇ ਪਠਾਨਕੋਟ ਦੇ ਜਿਤਨੇ ਵੀ ਬਾਰਡਰ ਏਰੀਆ ਇੰਟੈਂਸਿਟੀ ਬਿਲਕੁਲ ਵੱਧ ਚੁਕੀ ਹੈ ਕੱਲ ਰਾਤ ਕੋ ਵੀ ਅਟੈਕ ਹੋਇਆ ਅੱਜ ਸਵੇਰ ਵੀ ਅਟੈਕ ਹੋਇਆ ਇਸੇ ਨਾਲ ਹੀ ਮੰਤਰੀ ਲਗਾਤਾਰ ਬਾਰਡਰ ਏਰੀਆ ਦੇ ਵਿੱਚ ਤਾਇਨਾਤ ਹੈ ਮੈਂ ਮੈਂ ਤਿੰਨਾਂ ਦੇ ਸਵਾਲਾਂ ਦੇ ਜਵਾਬ ਦੇ ਤਿੰਨਾਂ ਦੇ ਸਵਾਲਾਂ ਦੇ ਜਵਾਬ ਦੇਖੋ ਇਹਨਾਂ ਨੇ ਕਹਿਣਾ ਕਿ ਜੋ ਪਠਾਨਕੋਟ ਦੇ ਵਿੱਚ ਰਾਤ ਵੀ ਹੋਇਆ ਵੱਧਿਆ ਉਹਨਾਂ ਦੀ ਗਿਣਤੀ ਵੱਧ ਹੀ ਜਾ ਰਹੀ ਸੋ ਇਹ ਹੀ ਪਹਿਲਾ ਸਵਾਲ ਵੀ ਇਹੀ ਹੋਇਆ ਸੀ ਇੱਕ ਪਾਸੇ ਕਹਿੰਦੇ ਤਣਾਅ ਘਟ ਕਰੋ ਦੂਜੇ ਪਾਸੇ ਕਹਿੰਦੇ ਗਿਣਤੀ ਵਧਾ ਦਿਓ ਡਰੋਨ ਇੱਧਰ ਨੂੰ ਜਾਂ ਮਜ਼ਾਈਲਾਂ ਇੱਧਰ ਨੂੰ ਛੱਡਣ ਦੀ ਦੂਜੀ ਰਹਿਸ਼ੀ ਇਲਾਕੇ ਕਹਿੰਦੇ ਇਹ ਬਹੁਤ ਮੰਦਪਾਗੀ ਗੱਲ ਹੈ ਭਾਰਤੀ ਫੌਜ ਨੇ ਉਹਨਾਂ ਦੇ ਜਿਹੜੇ ਟੈਰਿਸਟਾਂ ਦੇ ਟ੍ਰੇਨਿੰਗ ਸੈਂਟਰ ਨੇ ਜਾਂ ਉਹਨਾਂ ਦੇ ਮੁਖੱਲੇ ਨੇ ਵੱਡੇ ਵੱਡੇ ਲਸ਼ਕਰੇ ਤੋਇਬਾ ਦੇ ਜਾਂ ਹਿਜਬੁੱਲ ਦੇ ਜੈਸੀ ਮੁਹੰਮਦ ਉਹਨਾਂ ਨੂੰ ਟਾਰਗੇਟ ਕੀਤਾ ਆਪਾਂ ਕੋਈ ਰਹਿਸ਼ੀ ਹਲ ਇਲਾਕੇ 'ਚ ਉਹਨਾਂ ਦੇ ਨਾਂਕ ਕੀਤਾ ਟਾਰਗੇਟ ਉਹੋ ਕਰਦੇ ਰਹਿਸ਼ੀ ਇਲਾਕੇ ਨੇ ਠੀਕ ਹੈ ਨਾ ਸੋ ਇਸ ਕਰਕੇ ਮਤਲਬ ਇੱਕ ਬਹੁਤ ਕਾਇਰਤਾਪੂਰਨ ਲੱਗਿਆ ਕਿ ਤੁਸੀਂ ਆਮ ਲੋਕਾਂ ਨੂੰ ਰਾਤ ਨੂੰ ਸੁੱਤੇ ਪਿਆ ਦੇ ਘਰਾਂ ਵੱਲੋਂ ਜਿਹੜਾ ਉਹ ਕੰਪਿਊਟਰ 'ਚ ਫੀਡ ਕਰਕੇ ਤੁਸੀਂ ਉੱਥੇ ਭੇਜ ਦਿਓ ਤੇ ਲੋਕ ਮਰਨ ਪੈਣ ਕੋਵੇ ਸੋ ਇਸ ਤਰ੍ਹਾਂ ਦੀ ਜਿਹੜੀ ਹੈ ਸਿਚੁਏਸ਼ਨ ਦੇ ਨਾਲ ਜਿਵੇਂ ਨਿੱਠੇ ਨੂੰ ਤਿਆਰ ਆ ਉਹਨੂੰ ਕਿਤੇ ਰਸਤੇ 'ਚ ਹੀ ਕਿਸੇ ਆਬਾਦੀ ਤੋਂ ਪਹਿਲਾਂ ਉਹਨੂੰ ਡਰੋਨ ਨੂੰ ਜਿਹੜਾ ਸੁੱਟ ਲਿਆ ਜਾਵੇ ਜਾਂ ਮਿਜ਼ਾਈਲਾਂ ਨੂੰ ਜਿਹੜਾ ਉਹ ਰਸਤੇ 'ਚ ਹੀ ਖੇਤਾਂ 'ਚ ਰੋਕ ਲਿਆ ਜਾਵੇ ਆਖਿਰੇ ਹਾਸ਼ੀਲਾ ਕਿਛ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਕੇਜੂਅਲਟੀ ਦੀ ਖਬਰ ਹੈ ਨਹੀਂ ਸਿਰਫ ਫਿਰੋਜ਼ਪੁਰ ਦੀ ਜਿਹੜੀ ਖਬਰ ਹੈ ਉਹ ਤੁਹਾਨੂੰ ਕੋਈ ਐਡਵਾਈਸਰੀ ਆਈਐਮ ਸਾਹਿਬ ਕੋਈ ਜਿਹੜੇ ਪੀੜਤ ਨੇ ਯੂਨੀਵਰਸਿਟੀ ਦੇ ਵਿੱਚ ਬੱਚੇ ਜਿਹੜੇ ਬਾਹਰੋਂ ਪੜ੍ਹਦੇ ਨੇ ਉਹਨਾਂ ਵਾਸਤੇ ਵੀ ਕੋਈ ਐਡਵਾਈਸਰੀ ਸਰਕਾਰ ਉਹਨਾਂ ਨੇ ਹਾਂ ਕੀਤੀ ਗਈ ਹੈ ਕਈ ਯੂਨੀਵਰਸਿਟੀ ਦੇ ਜਾਂ ਕਾਲਜ ਦੇ ਬੱਚੇ ਜਿਹੜੇ ਬਾਹਰੋਂ ਪੜ੍ਹਦੇ ਨੇ ਤਾਂ ਉਹਨਾਂ ਨੂੰ ਜ਼ਬਰਦਸਤੀ ਕਾਇਆ ਜਾ ਰਹੇ ਤੁਸੀਂ ਚਲੇ ਜਾਓ ਇੱਥੋਂ ਅਸੀਂ ਐਡਵਾਈਸ ਕੀਤਾ ਕਿਸੇ ਬੱਚੇ ਨੂੰ ਜਾਣ ਤੇ ਮਜਬੂਰ ਨਾ ਕਰੋ ਠੀਕ ਹੈ ਨਾ ਉਹਨਾਂ ਦੀ ਸੇਫਟੀ ਉਹ ਸਪੈਸਿਫਿਕ ਜੁਨੀਵਰਸਿਟੀ ਪ੍ਰਾਈਵੇਟ ਜੁਨੀਵਰਸਿਟੀ ਹੈ ਚਾਹੇ ਚਾਹੇ ਪ੍ਰਾਈਵੇਟ ਕਾਲਜ ਹੈ ਉਹਨਾਂ ਦੀ ਹੋਊਗੀ ਔਰ ਕੁਛ ਜਿਹੜੀ ਜਿਵੇਂ ਸੰਸਥਾ ਮੈਡੀਕਲ ਕਾਲਜ ਅੰਮ੍ਰਿਤਸਰ ਉਹ ਕਹਿੰਦੇ 14 ਤਰੀਕ ਨੂੰ ਅਸੀਂ ਪੇਪਰ ਲੈਣੇ ਆ ਤਾਂ ਇਸ ਮੌਲ ਚ ਕਿਵੇਂ ਪੇਪਰ ਹੋ ਜਾਣਗੇ ਜੀ ਸੋ ਅਸੀਂ ਸਾਰਿਆਂ ਨੂੰ ਇਹ ਵੀ ਐਡਵਾਈਸਰੀ ਜਾਰੀ ਕੀਤੀ ਹੈ ਕਿ ਕੋਈ ਐਗਜ਼ਾਮ ਜਿਹੜਾ ਕੰਪੀਟੀਸ਼ਨ ਦਾ ਉਹਨੂੰ ਫਿਲਹਾਲ ਡਿਲੇ ਕਰੋ ਬਾਅਦ ਚ ਕਰ ਲਿਓ ਤਾਂ ਪਰ ਇਹ ਨਹੀਂ ਹੈ ਕਿ ਤੁਸੀਂ ਮਜਬੂਰ ਕਰੋਗੇ ਪੇਪਰ ਲੈਣੇ ਆ ਅਸੀਂ ਕਿਸੇ ਵੀ ਸੰਸਥਾ ਦੇ ਵਿੱਚ ਕੋਈ ਇਸ ਤਰ੍ਹਾਂ ਹੁੰਦਾ ਸਾਡੇ ਕੋਲ ਰਿਪੋਰਟ ਆਉਂਦੀ ਅਸੀਂ ਨਾਲ ਦੱਸਿਆ ਸੀ ਕਿ ਐਂਟੀ ਡੋਨ ਸਿਸਟਮ ਨੂੰ ਲੈ ਕੇ ਬਜਟ ਕੱਲ ਕੈਬਨਿਟ ਚ ਪਾਸ ਹੋ ਗਿਆ ਕਿ ਉਸ ਨੂੰ ਲੈ ਕੇ ਕੋਈ ਟਾਈਮ ਬਾਉਂਡ ਸਿਚੁਏਸ਼ਨ ਹੈ ਟਾਈਮ ਬਾਉਂਡ ਕਿਉਂਕਿ ਉਹ ਤਾਂ ਐਸ अर्ਲੀ ਐਸ ਪੋਸੀਬਲ ਦੇਖੋ ਐਸ ਪਰ ਐਸ अर्ਲੀ ਐਸ ਪੋਸੀਬਲ ਅਸੀਂ ਉਹ ਨੌ ਜਿਹੜੇ ਨੇ ਉਹ ਬਾਕੀ 15 ਉਹਨਾਂ ਕੋਲ ਪਹਿਲੇ ਹੀ ਨੇ ਬਾਕੀ ਜਾਂਦਾ ਵੀ ਆਉਣ ਵਾਲੇ ਵੀ ਹੋਰ ਮਤਲਬ ਸਾਨੂੰ 54 ਚਾਹੀਦੇ 10 ਕਿਲੋਮੀਟਰ ਇੱਕ ਐਂਟੀ ਡੋਨ 10 ਕਿਲੋਮੀਟਰ ਨੂੰ ਕਵਰ ਕਰਦਾ 532 ਕਿਲੋਮੀਟਰ ਉਹ ਦਾ ਸਾਨੂੰ ਚਰੰਜਾ ਚਾਹੀਦੀ ਹੈ ਬੜੀ ਜਲਦੀ ਚਰੰਜਾ ਚਰੰਜਾ ਤੱਕ ਪਹੁੰਚ ਜਾਗੇ ਇਹਨਾਂ ਦੀ ਲਾਂਚਿੰਗ ਕਰਕੇ ਇਹਨਾਂ ਨੂੰ ਪਾਇਲਟ ਕਰਕੇ ਅਸੀਂ ਦੇ ਅਸੀਂ ਨਾਲ ਆ ਉਹਨਾਂ ਦੇ ਅਸੀਂ ਨਾਲ ਫੌਜ ਦੇ ਨਾਲ ਆ ਔਰ ਜੋ ਜੋ ਵੀ ਕੁਝ ਉਹਨਾਂ ਨੂੰ ਚਾਹੀਦਾ ਕੋਈ ਐਂਬੂਲੈਂਸ ਚਾਹੀਦੀ ਹੈ ਕੋਈ ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਕੋਈ ਕੈਂਪ ਲਾਉਣ ਵਾਸਤੇ ਸਕੂਲ ਕਾਲਜ ਦੀ ਬਿਲਡਿੰਗ ਚਾਹੀਦੀ ਹੈ ਅਸੀਂ ਨਾਲ ਦੀ ਨਾਲ ਪ੍ਰੋਵਾਈਡ ਕਰਵਾਉਂਦੇ ਹਾਂ ਜੀ ਸਰ ਜਿਹੜੇ ਲੈਵਲ ਤੇ ਤੁਸੀਂ ਆਇਆ ਲਗਾਤਾਰ ਬਹੁਤ ਜ਼ਿਆਦਾ ਕੋਸ਼ਿਸ਼ਾਂ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਪਰ ਇਹਦੇ ਦੀ ਮੇਰੇ ਨਾਲ ਕੋਈ ਕੋਸ਼ਿਸ਼ ਕਰਦੇ ਹੋ ਜੀ ਸਾਡੀ ਦੇਖੋ ਵਾਰ-ਵਾਰ ਵਿਕਤਮ ਜਿਹੜੇ ਨੇ ਹਜੇ ਤੱਕ ਤਾਂ ਕੋਈ ਬੈਟਲ ਕੈਜੁਐਲਟੀ ਹੋਈ ਨਹੀਂ ਪਰ ਰੱਬ ਨਾ ਕਰੇ ਕੁਝ ਇਸ ਤਰ੍ਹਾਂ ਹੁੰਦਾ ਸੀ ਨਾਲ ਖੜਾਗੇ ਨਾਟ ਓਨਲੀ ਮੁਲਾਜ਼ਮ ਕੋਈ ਆਮ ਜਿਹੜਾ ਸਿਵਿਲਨ ਵੀ ਹੈ ਉਹਦਾ ਵੀ ਸਾਰਾ ਖਰਚਾ ਵੀ ਇਲਾਜ ਦਾ ਵੀ ਅਸੀਂ ਉਹ ਤੇ ਫਰਿਸ਼ਤੇ ਚ ਕੱਲ ਉਹਨੂੰ ਐਡ ਕਰ ਲਿਆ ਠੀਕ ਹੈ ਨਾ ਕੋਈ ਕੱਲ ਨੂੰ ਕੋਈ ਕਿਸਦਾ ਘਰ ਟੈਂਡਾ ਜਾਂ ਕੋਈ ਹੋਰ ਉਹਦੇ ਜਾਂ ਮਾਲ ਦਾ ਕੋਈ ਨੁਕਸਾਨ ਹੁੰਦਾ ਕੋਈ ਪ੍ਰਾਪਰਟੀ ਦਾ ਉਹ ਅਸੀਂ ਦੋਨਾਂ ਵੱਲੋਂ ਸੀਐਮ ਤੇ ਗਵਰਨਰ ਵੱਲੋਂ ਸਾਂਝੇ ਤੌਰ ਤੇ ਅੱਜ ਕਈ ਸੂਬਿਆਂ 'ਚ ਬੁਲਾਈ ਜਾ ਰਹੀ ਹੈ ਤੇ ਉਹਦਾ ਹੀ ਹਿੱਸਾ ਹੈ ਕਿ ਪੰਜਾਬ ਕਿਉਂਕਿ ਬਹੁਤ ਹੀ ਫਰੰਟ ਤੇ ਲੜ ਰਿਹਾ ਹੈ ਤੇ ਪੰਜਾਬ ਲਈ ਬਹੁਤ ਜ਼ਰੂਰੀ ਹੈ 5 ਵਜੇ ਜੀ ਰਾਜਪਾਲਾਂ ਚ ਹਾਂ 4 ਵਜੇ ਸਰਬ ਧਰਮ ਸਾਰੇ ਧਰਮਾਂ ਦੇ ਜਿਹੜੇ ਧਰਮ ਗੁਰੂ ਨੇ ਜਾਂ ਜਿਹੜੇ ਉਹਨਾਂ ਦੇ ਮੌਤਵਰ ਸਖਸ਼ੀਤਾਂ ਧਾਰਮਿਕ ਸਖਸ਼ੀਤਾਂ ਨੇ ਗਿਆਨੀ ਗੁਣੀ ਲੋਕ ਨੇ ਉਹਨਾਂ ਨਾਲ 4 ਵਜੇ ਉਸੇ ਜਗ੍ਹਾ ਤੇ ਰਾਜਪਾਲ ਤੇ 5 ਵਜੇ ਆਲ ਪਾਰਟੀ ਵਿੱਚ